ਹਾਂਜੀ ਵੀਰ, ਜਿੰਨੇ ਵੀ ਆਪਣੇ ਕਬੂਤਰਬਾਜ਼ ਵੀਰ ਨਾਲ ਵੀਰੇ ਜੁੜੇ ਹੋਏ ਨੇ FOJI DHAMOT CLUB channel ਦੇ, ਵੀਡੀਓ ਨੂੰ ਐਂਡ ਤੱਕਰ ਵੀਰੇ ਜਰੂਰ ਦੇਖਿਓ ਸਾਰੇ ਭਰਾ। ਅੱਜ ਆਪਾਂ ਤੁਹਾਨੂੰ ਪੰਜ ਛੇ ਵੱਡੀਆਂ ਕਬੂਤਰੀਆਂ ਦਿਖਾਉਣ ਜਾ ਰਹੇ ਹਾਂ ਬਾਈ, ਜਿਹੜੀਆਂ ਬਾਜੀ ਨਹੀਂ ਛੱਡ ਹੋਈਆਂ, ਮੌਸਮ ਦੀ ਖਰਾਬੀ ਕਰਕੇ ਬਾਜੀ ਛੱਡਣ ਤੋਂ ਰਹਿ ਗਈਆਂ। ਚਾਰ ਚਾਰ ਪੰਜ ਪੰਜ ਪਾਣੀ ਲੱਗੇ ਹੋਏ ਸੀ, ਬਦਾਮ ਪੂਰੇ ਖਾਧੇ ਹੋਏ ਸੀ ਕਬੂਤਰੀਆਂ ਨੇ। ਵੱਡੀਆਂ ਮਦੀਨਾਂ ਨੇ, ਜਿਨ੍ਹਾਂ ਦੇ ਵਿੱਚ 70-75% ਜਿਹੜੀ ਬਲੱਡ ਆ, ਬਲੱਡ ਲਾਈਨ ਆ ਜਿਹੜੀ ਇਹ 70-75% ਮਦੀਨਾਂ ਦੀ, ਇਹ ਬਾਈ ਸਵਰਗੀਏ ਸਰਦਾਰ ਅਜੀਤ ਸਿੰਘ ਜੀ ਫੌਜੀ ਧਮੋਟ ਵਾਲੇ ਕਬੂਤਰਾਂ ਚੋਂ ਬਲੱਡ ਲਾਈਨ ਆ ਇਹ। ਜਿਹੜੀਆਂ ਮਦੀਨਾਂ ਆਪਾਂ ਹੁਣ ਤੁਹਾਨੂੰ ਦਿਖਾਉਣੀਆਂ ਨੇ, ਚੀਨੀ ਆ, ਕਾਲੇ ਚੀਨਿਆਂ ਚੋਂ, ਫੌਜੀ ਸਾਹਿਬ ਵਾਲਿਆਂ ਚੋਂ। ਕਾਲ ਸਿਰੀ ਵਾਲੀ ਆਪਾਂ ਜਿਹੜੀ ਬਲੱਡ ਲਾਈਨ ਆ 70-75%, ਉਹ ਮਦੀਨ ਆਪਾਂ ਦਿਖਾਵਾਂਗੇ। ਟਾਂਕੀ ਵਾਲੀ ਜਿਹੜੀ ਮਦੀਨ ਆ, ਬਲੱਡ ਲਾਈਨ ਟਾਂਕੀ ਵਾਲੇ ਕਬੂਤਰਾਂ ਦਾ, ਸਵਰਗੀ ਸਰਦਾਰ ਅਜੀਤ ਸਿੰਘ ਜੀ ਫੌਜੀ ਧਮੋਟ ਵਾਲੇ, ਉਹ ਬਲੱਡ ਲਾਈਨ ਚੋਂ 70-75% ਆਪਾਂ ਉਹ ਮਦੀਨ ਦਿਖਾਵਾਂਗੇ। ਜਿਹੜੇ ਅਜਮੇਰ ਬਾਬਾ ਜੀ ਵਾਲੇ ਕਬੂਤਰ ਹੋਏ ਨੇ, ਸਾਡੇ ਧਮੋਟ ਵਾਲਿਆਂ ਦੇ ਵਿੱਚ ਮਿੱਸੇ ਬਣ ਕੇ ਬਣੇ ਸੀਗੇ, ਅਜਮੇਰ ਵਾਲੇ ਵੱਜਦੇ ਨੇ ਲਾਲ ਚੀਨੇ। ਅੱਜ ਤੁਹਾਨੂੰ ਅਜਮੇਰ ਵਾਲੇ ਲਾਲ ਚੀਨਿਆਂ ਦੇ ਵਿੱਚੋਂ ਵੀ ਆਪਾਂ ਮਦੀਨ ਦਿਖਾਵਾਂਗੇ। ਤਾਂ ਵੀਡੀਓ ਦੇ ਨਾਲ ਬਾਈ ਐਂਡ ਤੱਕ ਜੁੜੇ ਰਹੋ। ਵੱਡੀਆਂ ਮਦੀਨਾਂ ਨੇ 10 ਫਰ ਸਾਫ਼, ਜਿਹੜੀਆਂ ਬਾਜੀ ਨਹੀਂ ਛੱਡ ਹੋਈਆਂ ਮੌਸਮ ਦੀ ਖਰਾਬੀ ਕਰਕੇ। ਪੰਜ ਪੰਜ ਛੇ ਛੇ ਪਾਣੀ ਲੱਗੇ ਹੋਏ ਸੀ ਘਰੇ ਮਦੀਨਾਂ ਨੂੰ, ਬਦਾਮ ਵੀ ਖਾਧੇ ਹੋਏ ਸੀ, ਖੁਰਾਕ, ਬਾਜੀ ਛੱਡਣੋਂ ਰਹਿ ਗਈਆਂ। ਵੀਡੀਓ ਬਣਾਉਣ ਦਾ ਮਕਸਦ ਹੈ ਤੁਹਾਨੂੰ ਸ਼ੌਂਕ ਕਰਾਉਣ ਦਾ। ਜਿੰਨੇ ਵੀ ਤੁਸੀਂ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਐਂਡ ਤੱਕਰ ਜ਼ਰੂਰ ਦੇਖਿਓ। ਸਵਰਗੀ ਸਰਦਾਰ ਅਜੀਤ ਸਿੰਘ ਜੀ ਫੌਜੀ ਧਮੋਟ ਵਾਲੀ 70-75% ਬਲੱਡ ਲਾਈਨ ਦੇ ਵਿੱਚੋਂ ਮਦੀਨਾਂ ਨੇ ਇਹ, ਜਿਹੜੀਆਂ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜਿਹੜੀਆਂ ਮਦੀਨਾਂ ਦਾ। ਆ ਜਾਓ ਫਿਰ ਵੀਰੇ, ਜੁੜ ਜਾਓ ਵੀਡੀਓ ਦੇ ਨਾਲ ਸਾਰੇ ਭਰਾ, ਕਰਾਈਏ ਤੁਹਾਨੂੰ ਧਮੋਟ ਵਾਲੀ ਬਲੱਡ ਲਾਈਨ ਦੇ ਵਿੱਚੋਂ ਜਿਹੜੀਆਂ 70-75% ਬਲੱਡ ਲਾਈਨ ਦੇ ਵਿੱਚੋਂ ਮਦੀਨਾਂ ਨੇ ਆਪਣੀਆਂ, ਚੀਨਿਆਂ ਚੋਂ, ਕਾਲ ਸਿਰੀ ਵਾਲਿਆਂ ਚੋਂ, ਟਾਂਕੀ ਵਾਲਿਆਂ ਚੋਂ ਤੇ ਬਾਬਾ ਜੀ ਅਜਮੇਰ ਵਾਲਿਆਂ ਚੋਂ ਲਾਲ ਚੀਨੀਆਂ, ਜਿਹੜੇ ਲਾਲ ਚੀਨੇ ਕਬੂਤਰ ਸੀ, ਉਹ ਬਲੱਡ ਲਾਈਨ ਦੇ ਵਿੱਚੋਂ ਵੀ ਅੱਜ ਮਦੀਨ ਦਿਖਾਉਣੇ ਆ ਤੁਹਾਨੂੰ ਆਪਾਂ। ਜੁੜ ਜਾਓ ਫਿਰ ਸਾਰੇ ਭਰਾ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਾਈ ਸਾਰੇ ਵੀਰ। ਕਰੋ ਫਿਰ ਅੱਜ ਸ਼ੌਂਕ।
ਆਹ ਕਾਲੀ ਚੀਨੀ ਬਾਂਸੀ ਦੀ ਆ, ਮਾਦਪੁਰ ਵਾਲੀ ਕਬੂਤਰੀ ਨਾਲ। ਇਹ ਵੀ ਕੱਲ੍ਹ 5 ਵਜੇ ਬੈਠੀ ਆ। ਇਹ ਛੱਡਣੀ ਆ, ਇਹ ਵੀ ਛੱਡ ਦਿੰਦੇ ਆ। ਆਹ ਕਮੰਡਲੀ ਨੱਫੇ ਵਾਲੀ ਦੀ ਆ, ਨੱਫੇ ਵਾਲੇ ਬੈੜੇ ਕਬੂਤਰ ਦੀ। ਇਹ ਵੀ ਕੱਲ੍ਹ 4, 4:30 ਵਜੇ ਤੱਕ ਉੱਡੀ ਆ। ਇਹ ਵੀ ਛੱਡਣੀ ਆ। ਇਹ ਵੀ ਕੱਲ੍ਹ ਦੀ ਉਡਾਈ ਕਰਾਈ ਹੋਈ ਆ। ਖੱਟੀ ਕਾਲੀ ਅੱਖ ਦੀ ਆ ਇਹ। ਆਹ ਗੁਲਾਬੀ ਪੇਟੀ ਆ ਜਿਹੜੀ ਮਦਨੀਪੁਰ ਤੋਂ ਪਿੰਡ ਆ ਗਈ ਸੀ, ਉਹ ਆ। ਇਹ ਦੁਬਾਰੇ ਫੇਰ ਛੱਡਣੀ ਆ ਇਹ। ਇਹ ਤਾਂ ਉਦਾਂ ਕੁਦਰਤੀ ਆ ਗਈ। ਇਹ ਲੰਡੇ ਵਾਲੇ ਕਬੂਤਰ ਦੀ ਆ, ਖੱਟੀਆਂ ਅੱਖਾਂ ਦੀ, ਕਾਲੀ ਨੋਕ ਆ, ਸਿਰ ਤੇ ਜੌਂ ਨੇ ਮਾੜੇ ਮੋਟੇ। ਉਦਣ ਇਹ ਕੁਦਰਤੀ ਆ ਗਈ, ਇਹ ਦੁਬਾਰੇ ਫੇਰ ਛੱਡਣੀ ਆ ਇਹ। ਆਹ ਕਬੂਤਰੀ ਉੱਡਦੀ ਆ ਵਿੰਗੀ ਚੁੰਝ ਵਾਲੀ, ਇਹਦੀ ਚੁੰਝ ਵਿੰਗੀ ਆ, ਮੰਨ ਲਾ ਪੂਰੀ ਫੁੱਲੇ ਉੱਡਦੀ ਆ ਇਹ। ਕੱਲ੍ਹ ਆਥਣੇ ਬੈਠੀ ਆ ਇਹ। ਇਹ ਟਾਂਕੇ ਵਾਲੀ ਪੱਠ ਦੀ ਆ ਕਾਲੀ ਚੀਨੀ ਦੀ। ਇਹ ਛੱਡ ਦਿੰਦੇ ਆ ਪਰਸੋਂ ਨੂੰ। ਹੁਣ ਮੰਨ ਲਾ ਬਹੁਤ ਜ਼ਿਆਦਾ ਉੱਡਦੀ ਆ ਇਹ। ਆਹ ਸਿੱਧੀ ਇਹ ਟਾਂਕੇ ਦੀ ਆ, ਮਾਦਪੁਰ ਵਾਲੀ ਕਬੂਤਰੀ ਨਾਲ, ਕਾਲੀ ਚੀਨੀ। ਇਹ ਵੀ ਕੱਲ੍ਹ ਆਥਣੇ ਬੈਠੀ ਆ, ਪਾਣੀ ਪੂਣੀ ਲੱਗੇ ਹੋਏ ਇਹਨੂੰ, ਬਦਾਮ ਖਾਧੇ ਹੋਏ ਆ। ਇਹ ਵੀ ਛੱਡਣ ਵਾਲੀ ਆ, ਇਹਨੂੰ ਵੀ ਬਦਾਮ ਬਦੂਮ ਪਾ ਤੇ ਗੁੜ ਦੇਤਾ ਸੀ ਕੱਲ੍ਹ। ਇਹ ਛੱਡਣੀ, ਇਹ ਵੀ ਛੱਡ ਦਿੰਦੇ ਆ। ਆਹ ਵਿੰਗੀ ਚੁੰਝ ਵਾਲੀ ਦੀ ਭੈਣ ਆ, ਇਹ ਵੀ ਟਾਂਕੇ ਵਾਲੀ ਪੱਠ ਦੀ ਆ ਤੇ ਉਹ ਖੱਟੀਆਂ ਅੱਖਾਂ ਵਾਲੇ ਕਬੂਤਰ ਦੀ ਆ, ਗੁਰਦੇਵ ਵਾਲੇ ਦੇ ਪੱਠੇ ਦੀ। ਖੱਟੀਆਂ ਅੱਖਾਂ ਦੀ ਮਦੀਨ ਆ ਇਹ ਲਾਸਰੀ। ਇਹ ਵੀ ਪੂਰਾ ਫੁੱਲੇ ਉੱਡਦੀ ਆ ਹੁਣ। ਇਹਨੂੰ ਵੀ ਬਦਾਮ ਪਾਤੇ, ਇੱਕ ਇਹ ਛੱਡ ਦਿੰਦੇ ਆ।